ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੁਰਾਣੇ ਸਾਡੇ ਟਰੈਕਟਰ ਲਿਆਂਦਾ ਸੀ ਨਵਾਂ, ਫੋਰਡ ਅਠੱਤਰ ਮਾਡਲ, ਨਵਾਂ ਕਢਾ ਕੇ ਲਿਆਂਦਾ ਸੀ ਅਠਵੰਜਾ ਹਜ਼ਾਰ ਤੇ ਕੁਛ ਰੁਪਈਆਂ ਦਾ। ਉਦੋਂ ਆਪ ਤਾਂ ਟਰੈਕਟਰ ਘੱਟ ਜਾਣਦੇ ਸੀਗੇ ਤੇ ਡਰਾਈਵਰ ਰੱਖ ਲਿਆ ਟਰੈਕਟਰ ਤੇ। ਇੱਕ ਪਿੰਡ ਚੋਂ ਮੁੰਡਾ ਟਰੈਕਟਰ ਮਾੜਾ ਮਾੜਾ ਚਲਾਉਣ ਜਾਣਦਾ ਸੀ, ਰੱਖ ਲਿਆ। ਰਿਹਾ ਉਹ ਛੇ ਕੁ ਮਹੀਨੇ ਤੇ ਉਹਦੇ ਸਿਰ ਤੋਂ ਵਾਲ ਉੱਡਣ ਲੱਗ ਗਏ, ਗੰਜਾ ਹੋਣ ਲੱਗ ਗਿਆ। ਉਹਨੇ ਕੀ ਕਰਿਆ, ਬਾਪੂ ਨੂੰ ਕਹਿੰਦਾ, ਬਈ ਇਹ ਕਿ ਮੇਰੇ ਤਾਂ ਸਿਰ ਤੋਂ ਵਾਲ ਉੱਡਣ ਲੱਗ ਗਏ, ਤਾਂ ਮੈਂ ਤਾਂ ਡਾਕਟਰ ਕੋਲੋਂ ਕੋਈ ਦਵਾਈ ਲਿਆਉਣਾ। ਉਹ ਸਸਤੇ ਟਰੈਕਟਰ ਲੈ ਕੇ ਗਏ ਸੀ ਤੇ ਚੱਲ ਵੀ ਕਿ ਉੱਥੇ ਪਤਾ ਨਹੀਂ ਕੀ ਨਾਂ ਡਾਕਟਰ ਦਾ, ਸੁਭਾਸ਼ ਚੌਂਕ ਡਾਕ- ਡਾਕਟਰ ਸੀ ਉਹ, ਤੇ ਉਹਦੇ ਕੋਲੇ ਵਗ ਗਏ। ਉਹਦੇ ਕੋਲ ਜਾ ਕੇ ਪਰਚੀ ਪੁਰਚੀ ਕਟਾਈ। ਪਰਚੀ ਕਟਾ ਕੇ ਜਦੋਂ ਡਾਕਟਰ ਆ ਕੇ ਬੈਠਿਆ ਤੇ ਡਾਕਟਰ ਦੇ ਸਿਰ 'ਚ ਵਾਲ ਇੱਕ ਵੀ ਨਾ, ਗੰਜਾ ਡਾਕਟਰ। ਸਾਡੇ ਬਾਪੂ ਜੀ ਮਖੌਲੀਆ ਸੀਗਾ, ਉਹ ਆਂਹਦਾ, ਆ ਜਾ ਵੀ ਆ ਜਾ। ਕਹਿੰਦਾ, ਕਿਉਂ ਬਾਈ? ਕਹਿੰਦਾ, ਇਹਦੇ ਆਪ ਦੇ ਸਿਰ 'ਚ ਵਾਲ ਹੈ ਨਹੀਂ, ਤੇਰੇ ਕਿੱਥੋਂ ਨਵੇਂ ਕਰ ਦੂਗਾ ਇਹ? ਇਹ ਨਹੀਂ ਕਰ ਸਕਦਾ, ਜਿਹਦੇ ਆਪ ਦੇ ਸਿਰ 'ਚ ਵਾਲ ਨਹੀਂ ਉਹ ਕਰੂਗਾ। ਸੱਚਮੁੱਚ ਜੀ, ਜਿਹੜੇ ਡਾਕਟਰ ਇਹੋ ਜਿਹੇ ਹੋਣ, ਉਹ ਡਾਕਟਰਾਂ ਤੋਂ ਨਾ ਦਵਾਈ ਲਿਆ ਕਰੋ ਤੇ ਦਵਾਈ ਲਿਆ ਵਧੀਆ ਡਾਕਟਰ ਤੋਂ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਡੀਓ ਸੁਣੀ ਤਾਂ ਪਸੰਦ ਆ, ਸ਼ੇਅਰ ਕਰ ਦਿਓ। ਵਾਹਿਗੁਰੂ।